ਮਾਈਨਿੰਗ ਡਿਪਾਰਟਮੈਂਟ ਵੱਲੋਂ ਬੀਤੀ ਰਾਤ ਚੈਕਿੰਗ ਦੇ ਦੌਰਾਨ ਤਿੰਨ ਟਿੱਪਰਾਂ ਜਿਹੜੀਆਂ ਨੇ ਬਿਨਾਂ ਕਾਗਜ਼ਾਤ ਤੋਂ ਕਾਬੂ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮਾਈਨਿੰਗ ਡਿਪਾਰਟਮੈਂਟ ਵੱਲੋਂ ਵੱਖ-ਵੱਖ ਇਲਾਕੇ ਵਿੱਚ ਜਾ ਕੇ ਚੈਕਿੰਗ ਕੀਤੀ ਜਾਂਦੀ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦੋ ਟਿੱਪਰਾਂ ਤੇ ਲੱਗੀਆਂ ਹੋਈਆਂ ਨੇ, ਇੱਕ ਟਿੱਪਰ ਜਿਹੜੀ ਆਪਣੇ ਕਾਗਜ਼ਾਤ ਦਿਖਾ ਕੇ ਉਹ ਵਾਪਸ ਚਲੀ ਗਈ ਹੈ। ਮਾਈਨਿੰਗ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਬੀਤੀ ਰਾਤ ਬੇੜੀਆਂ ਇਲਾਕੇ ਦੇ ਵਿੱਚ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀਗੀ, ਜਿਸ ਦੇ ਦੌਰਾਨ ਦੋ ਟਿੱਪਰਾਂ ਤਿੰਨ ਜਿਹੜੀਆਂ ਫੜੀਆਂ ਗਈਆਂ ਸੀਗੀਆਂ, ਜਿਨ੍ਹਾਂ ਵਿੱਚੋਂ ਦੋ ਟਿੱਪਰਾਂ ਦੇ ਕਾਗਜ਼ਾਤ ਪੂਰੇ ਨਹੀਂ ਪਾਏ ਗਏ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਜੁਰਮਾਨਾ ਵੀ ਕੀਤਾ ਗਿਆ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮਾਈਨਿੰਗ ਅਧਿਕਾਰੀਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਕਾਰਵਾਈ ਦੇ ਬਾਰੇ।
ਅਸੀਂ ਜੀ ਕੱਲ ਨਾਈਟ ਚੈਕਿੰਗ ਤੇ ਸੀਗੇ ਜੀ, ਇਲੀਗਲ ਮਾਈਨਿੰਗ ਦੀ, ਜਿਹੜੇ ਵੀ ਇੰਟਰਸਟੇਟ ਚੈੱਕ ਪੋਸਟ ਤੋਂ ਮਤਲਬ ਵਿਦਆਊਟ ਪਰਮਿਟ ਵਹੀਕਲਸ ਜਿਹੜੇ ਆਉਂਦੇ ਹੈਗੇ ਆ, ਉਹਦੀ ਚੈਕਿੰਗ ਤੇ। ਸੋ ਅਸੀਂ ਜਦੋਂ ਚੈਕਿੰਗ ਦੌਰਾਨ ਅਸੀਂ ਇੰਟਰਸਟੇਟ ਚੈੱਕ ਪੋਸਟ ਭੇੜੀਆਂ ਚੈੱਕ ਕੀਤਾ, ਤਾਂ ਉੱਥੇ ਸਾਨੂੰ ਟਿੱਪਰਸ ਮਿਲੇ ਸੀ, ਜਿਨ੍ਹਾਂ ਤੋਂ ਮਤਲਬ ਪਰਮਿਟਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕੋਲ ਸਲਿੱਪਸ ਹੈ ਨਹੀਂ ਸੀਗੀਆਂ। ਤਾਂ ਫਿਰ ਉਹ ਅਸੀਂ ਪੁਲਿਸ ਪਾਰਟੀ ਨੂੰ ਕਾਲ ਕੀਤੀ ਤੇ ਫਿਰ ਉਹ ਜਦੋਂ ਆਏ ਮਾਰਨਿੰਗ, ਤੇ ਫਿਰ ਉਹਨਾਂ ਤੋਂ ਲੈ ਕੇ ਤੇ ਅਸੀਂ ਉਹ ਵਹੀਕਲਸ ਇੰਪਾਊਂਡ ਕਰਵਾਏ ਥਾਣੇ। ਉਹਨਾਂ ਚੋਂ ਦੋ ਵਹੀਕਲਸ ਕੋਲੇ ਸਲਿੱਪਸ ਹੈ ਨਹੀਂ ਸੀਗੀਆਂ, ਇੱਕ ਕੋਲੇ ਸਲਿੱਪ ਸੀਗੀ, ਬਟ ਉਹ ਵੈਰੀਫਾਈ ਕਰਕੇ ਅਸੀਂ ਉਸ 'ਤੇ ਜੋ ਬਣਦੀ ਹੋਈ ਕਾਰਵਾਈ ਉਸ ਅਕੋਰਡਿੰਗ ਉਹ ਕਰਾਂਗੇ ਜੀ। ਮਤਲਬ ਸਾਨੂੰ ਹਦਾਇਤਾਂ ਨੇ ਵੀ ਇਲੀਗਲ ਜਿਹੜੇ ਵੀ ਹੈਗੇ ਆ ਵਹੀਕਲਸ ਟਰਾਂਸਪੋਰਟੇਸ਼ਨ, ਉਹ 'ਤੇ ਗੌਰਮੈਂਟ ਦੀ ਇੰਸਟਰਕਸ਼ਨ ਨੇ, ਉਹ 'ਤੇ ਅਸੀਂ ਮਤਲਬ ਰੈਗੂਲਰ ਨਾਈਟ ਚੈਕਿੰਗ ਕਰ ਰਹੇ ਹਾਂ ਅਸੀਂ ਜੀ।
ਕੋਈ ਜੁਰਮਾਨਾ ਵੀ ਕੀਤਾ ਗਿਆ?
ਹਾਂਜੀ, ਉਹਨਾਂ 'ਤੇ ਦੋ ਵਹੀਕਲਸ 'ਤੇ ਜੁਰਮਾਨਾ ਕੀਤਾ ਜੀ, ਉਹਨਾਂ ਦੇ ਰੂਲ ਚੁਹੱਤਰ ਐਂਡ ਪਚੱਤਰ ਦੇ ਅਧੀਨ ਉਹਨਾਂ 'ਤੇ ਚਲਾਨ ਕੀਤੇ ਗਏ ਨੇ ਜੀ।
ਅੱਗੇ ਵੀ ਕੰਟੀਨਿਊ ਰਹੇਗੀ ਇਹ ਐਕਸ਼ਨ?
ਬਿਲਕੁਲ, ਡੈਫੀਨੇਟਲੀ ਜੀ, ਡੇਲੀ ਰਹੇਗੀ ਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.